ਜੀ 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 ਜੀ, ਵਗ ਜਾ ਅੰਦਰ, ਛੇਤੀ ਵਗ ਜਾ। ਬਹਿ ਜਾ, ਪਾਣੀ ਨੀ ਪੀਣਾ?
ਨਹੀਂ, ਪਾਣੀ ਤਾਂ ਨਹੀਂ ਪੀਣਾ। ਘਰ ਤਾਂ ਤੁਹਾਡਾ ਬਹੁਤ ਸੋਹਣਾ, ਪਰ ਮੈਨੂੰ ਐਵੇਂ ਲੱਗੀ ਜਾਂਦਾ ਜਿਹੜੇ ਹਿਸਾਬ ਨਾਲ ਤੁਹਾਡੇ ਕੋਠੀ ਤੇ ਰੰਗ ਰੁੰਗ ਚੱਲੀ ਜਾਂਦਾ, ਤੇਰਾ ਵਿਆਹ ਤਾਂ ਨਹੀਂ ਧਰਿਆ?
ਓਏ ਕਾਹਨੂੰ ਧਰਿਆ ਵਿਆਹ? ਵਿਆਹ ਤਾਂ ਤੇਰੇ ਨਾਲ ਕਰਾਉਂ, ਹੁਣ ਤੈਨੂੰ ਨੀ ਪਤਾ ਲੱਗੂ ਜਦੋਂ ਵਿਆਹ ਕਰਾਉਂ।
ਦੇਖ ਲਾ, ਮੇਰੇ ਨਾਲ ਲਾਰੇ ਜੇ ਨਾ ਲਾਈ, ਮੈਂ ਤੈਨੂੰ ਸਿੱਧੀ ਗੱਲ ਦੱਸਤੀ, ਸਿੱਧਾ ਹੋ ਕੇ ਮੇਰੇ ਨਾਲ ਵਿਆਹ ਕਰਵਾ ਲਈ, ਨਹੀਂ ਤਾਂ ਦੇਖੀ ਤੇਰੀ ਬਦਨਾਮੀ ਕਰੂੰ ਮੈਂ ਫਿਰ।
ਓਏ ਤੇਰੇ ਨਾਲ ਕਰਵਾਉਂ, ਜਮਾ ਨਾ ਟੈਨਸ਼ਨ ਲੈ। ਮੈਂ ਤੈਨੂੰ ਘਰ ਬਾਰ ਐਂ ਦਿਖਾਉਂ ਲੈ ਵੀ ਆਹ ਘਰ ਦੀ ਮਹਾਰਾਣੀ ਬਣਾਉਂ ਤੈਨੂੰ। ਉਹ ਨਾ ਘਬਰਾਹਟ ਕਰਿਆ ਕਰ।
ਫੇਰ ਤੇ ਘਰੇ ਕੋਈ ਹੈ ਹੀ ਨਹੀਂ, ਮੰਮੀ ਡੈਡੀ ਕਿੱਥੇ ਤੁਹਾਡੇ?
ਉਹ ਤਾਂ ਜੋੜੀ ਨੰਗੀ ਹੋਈ ਅੱਜ ਘੁੰਮਣਾ, ਉਹ ਤਾਂ ਬਾਹਲੇ ਨਵੇਂ ਨਵੇਂ ਜ਼ਮਾਨੇ ਦੇ ਬੰਦੇ ਨੇ, ਹੋਰ ਉਹਦਾ ਘੁੰਮਦੇ ਹੀ ਰਹਿੰਦੇ ਨੇ।
ਅੱਛਾ, ਮੈਂ ਤਾਂ ਉਰੇ ਬਹੁਤ ਔਖੀ ਆਈ ਹਾਂ ਸੱਚੀ।
ਹਾਂ
ਪਤਾ ਕੀ ਬਹਾਨਾ ਲਾਇਆ ਮੈਂ ਘਰੇ ਵੀ ਮੈਂ ਤਾਂ ਟਿਊਸ਼ਨ ਚੱਲੀ ਆ।
ਹਾਂ,
ਟਿਊਸ਼ਨ ਤਾਂ ਮੇਰੀ ਕਦੋਂ ਦੀ ਖਤਮ ਹੋ ਗਈ, ਜਦੋਂ ਮੇਰੇ ਐਗਜ਼ਾਮ ਖਤਮ ਹੋਏ ਨੇ। ਮੈਂ ਕਿਹਾ ਉਹ ਤਾਂ ਕੋਈ ਨੋਟਸ ਵਗੈਰਾ ਲੈਣ ਜਾਣੇ ਆ, ਤਾਂ ਮੈਂ ਇੱਥੇ ਆਈ ਆ। ਮੈਨੂੰ ਤਾਂ ਬਾਹਲਾ ਡਰ ਲੱਗੀ ਜਾਂਦਾ ਆ ਵੀ ਇੱਥੇ ਜੇ ਪਿੰਡ 'ਚ ਕਿਸੇ ਨੇ ਦੇਖ ਲਿਆ ਨਾ, ਉਹੀ ਔਖਾ ਹੋ ਜਾਊਗਾ।
ਉਹ ਇੱਕ ਕਿਧਰੇ ਨਹੀਂ
ਮੇਰੇ ਘਰੇ ਗੱਲ ਪਤਾ ਲੱਗ ਗਈ ਨਾ, ਦੂਏ ਦਿਨ ਵਿਆਹ ਦੇਣਾ ਮੈਨੂੰ ਤਾਂ।
ਨਾ ਫਿਰ ਕਹਿੰਦਾ ਕੌਣ ਦੀ ਵੀ ਘਰ ਦੇਖਣਾ, ਘਰ ਦੇਖਣਾ। ਉਹ ਤਾਂ ਮੈਨੂੰ ਰੋਜ਼ ਫੋਨ ਤੇ ਕਰੀ ਜਾਂਦੇ, ਮੈਨੂੰ ਘਰ ਦਿਖਾ ਦੇ, ਘਰ ਦਿਖਾ ਦੇ। ਅੱਜ ਮੈਂ ਕਿਹਾ ਮੌਕਾ ਹੈਗਾ, ਜੋੜੀ ਨਿਕਲੀ ਹੋਈ, ਤੈਨੂੰ ਘਰ ਦਿਖਾਤਾ ਲੈ। ਹੁਣ ਸਾਰੇ ਘਰ 'ਚ ਦੇ ਲੈ ਗੇੜੇ ਦੇ
ਉਹ ਤਾਂ ਠੀਕ ਹੈ, ਪਰ ਬੇਬੇ ਬਾਪੂ ਵੀ ਤਾਂ ਹੋਣੇ ਚਾਹੀਦੇ ਸੀਗੇ, ਉਹਨਾਂ ਨੂੰ ਵੀ ਮਿਲ ਲੈਂਦੀ ਮੈਂ।
ਨਾਲੇ ਬਾਈ ਉਹ ਠੀਕ ਹੈ, ਜੁੱਤੀਆਂ ਪਵਾ ਦੇ ਮੇਰੇ, ਗੱਲਾਂ ਦੇਖ ਲੈ। ਪਾਣੀ ਪੂਣੀ ਲਿਆਵਾਂ? ਨਾਲ ਆਪਣਾ ਰੂਮ ਦਾ ਤਾਂ ਹੈ।
ਪਾਣੀ ਪੂਣੀ ਤਾਂ ਮੈਂ ਕੁਛ ਨਹੀਂ ਪੀਣਾ ਹੈਗਾ। ਤੁਸੀਂ ਮੈਨੂੰ ਐਂ ਦੱਸੋ, ਵਿਆਹ ਦੀ ਗੱਲ ਕਦੋਂ ਕਰ ਰਹੇ ਹੋ ਤੁਸੀਂ? ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਐ ਮੰਨ ਲੈ ਵੀ ਹਫ਼ਤਾ ਕੁ ਹੋਰ ਖੜ ਜਾ, ਹਫ਼ਤੇ ਦੇ ਵਿੱਚ ਮੈਂ ਗਟਾ ਗਟੀ ਕਰ ਦੂੰ, ਜਮਾਂ ਲਵੇ ਲਾ ਰੱਖਿਆ ਕੰਮ।
ਦੋ ਦਿਨ ਹੈ ਤੁਹਾਡੇ ਕੋਲ, ਮੇਰੇ ਕੋਲ ਬਹੁਤਾ ਟਾਈਮ ਨਹੀਂ ਹੈਗਾ। ਆ ਹੁਣ ਜਦੋਂ ਦੇ ਮੇਰੇ ਐਗਜ਼ਾਮ ਖਤਮ ਹੋਏ ਨੇ ਨਾ, ਮੇਰੇ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ। ਜੇ ਮੈਂ ਕਿਸੇ ਹੋਰ ਨਾਲ ਵਿਆਹ ਤੀ ਨਾ, ਫਿਰ ਤੁਸੀਂ ਕੰਧਾਂ 'ਚ ਟੱਕ।
ਤੂੰ ਐਂ ਕਰ, ਦੋ ਚਾਰ ਕੁ ਦਿਨ ਸਾਂਭ ਲੈ, ਜਿੱਥੇ ਇੰਨਾ ਟਾਈਮ ਸਾਂਭ ਲੈ, ਦੋ ਚਾਰ ਕੁ ਦਿਨ ਹੋਰ ਸਾਂਭ ਲੈ। ਉਸ ਤੋਂ ਬਾਅਦ ਮੈਂ ਬਸ ਐਂ ਮੰਨ ਲੈ ਤੇ ਰਿਸ਼ਤਾ ਤੇਰੇ ਘਰੇ ਆਇਆ ਲੈ, ਵਿਚੋਲਾ ਮੈਂ ਹੁਣ ਤੋਰੂੰ, ਵਿਚੋਲਾ ਤਿਆਰ ਕਰ ਰਿਹਾ ਮੈਂ।
ਠੀਕ ਹੈ, ਚਲੋ ਹੁਣ ਚੱਲੀਏ ਆਪਾਂ।
ਉਹ ਖੜ ਜਾ, ਜੂਸ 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 ਜਾਸਤਾ ਪੀ ਲੈ, ਮੈਂ ਜੂਸ ਲਿਆਉਣਾ।
ਬੇ ਬੱਸ ਕਰ ਜਾ ਹੁਣ, ਖੜਾ ਲੈ ਇਹਨੂੰ।
ਓਏ ਖੜਾਉਣਾ ਹੁਣ ਬਾਹਲੀ ਕਾਹਲੀ ਹੋ ਗਈ, ਉੱਤਰ ਕੇ ਗੇਟ ਦਾ ਇੱਥੇ ਤੋਂ ਖੁੱਲਿਆ ਨਹੀਂ।
ਲੈ
ਜਿੰਨਾ ਜਿੰਨਾ ਚਿਰ ਤੂੰ ਮੇਰੀ ਲੱਤ ਤੜਾਉਣੀ ਨਾ, ਤੈਨੂੰ ਵੀ ਸਬਰ ਨਹੀਂ ਆਉਂਦਾ ਤੈਨੂੰ।
ਨਾ ਮੈਂ ਤੇਰੀਆਂ ਲੱਤਾਂ ਤੜਾਉਂਦੀ ਫਿਰਦੀ ਆ ਹੈ?
ਉਹ ਮੈਂ ਤਾਂ ਕੁੱਬਾ ਹੋਇਆ ਪਿਆ, ਸਵੇਰ ਦੀ ਲਈ ਫਿਰੀ ਨਾ ਬਾਜ਼ਾਰ 'ਚ।
ਮੇਰੀ ਗੱਲ ਸੁਣ, ਬਾਜ਼ਾਰ ਚ ਤਾਂ ਆਪਾਂ ਜਾਏ ਆ, ਇੱਕ ਵੀਡੀਓ ਬੁੜੀਓ ਤਾਂ ਬਣਾ ਦੇ ਮੱਚਣੀ।
ਹਾਏ ਓ ਰੱਬਾ, ਤੈਨੂੰ ਸਾਰੇ ਪਿੰਡ ਦੀ ਗਲੀ ਗਲੀ ਦਿਖਾਤੀ ਉਹ ਚ ਵੀਡੀਓ 'ਚ।
ਤੇਰਾ ਮੇਰੇ ਤਾਂ ਫੋਨ ਭਰਿਆ ਪਿਆ ਸਾਰਾ ਹੁਣ ਨਹੀਂ, ਬਹੁਤ ਹੋ ਗਿਆ।
ਇੱਕ ਅੱਧੀ ਹੋਰ ਵੀਡੀਓ ਬਣਾ ਦੋ। ਆਏ ਨਾ ਕਰੋ, ਫਿਰ ਕੀ ਫਾਇਦਾ ਬੁਲਟ ਲੈਤੇ ਜੇ ਆਪਾਂ ਕੋਈ ਰੀਲ ਰੂਲ ਨਹੀਂ ਬਣਾਈ। ਮੈਂ ਕਹਿੰਦੀ ਸੀ ਜੇ ਆਪਾਂ ਉਹ ਨਹੀਂ ਟ੍ਰੈਂਡਿੰਗ 'ਚ ਨਹੀਂ ਚੱਲ ਰਹੇ, ਜੇ ਆਪਾਂ ਐਂ ਕਰਕੇ ਰੀਲ ਬਣਾਈਏ, ਖਬਰ ਆਪਾਂ ਵੀ ਵਾਇਰਲ ਹੋ ਜਾਈਏ।
ਸੈੱਲ ਖਤਮ ਨੇ ਹੁਣ ਤਾਂ, ਇੱਕ ਅੱਧੀ ਖਿਚਾਉਣੀ, ਮੇਰੇ ਤਾਂ ਸੈੱਲ ਖਤਮ ਨੇ ਹੁਣ।
ਹੈਂ,
ਜੇ ਇੱਕ ਅੱਧੀ ਖਿਚਾਉਣੀ ਹੈ ਠੀਕ ਹੈ, ਖਿੱਚ ਦੇਣਾ, ਮੈਥੋਂ ਬਾਹਲਾ ਨਹੀਂ ਇਹ ਹੇਰ ਫੇਰ ਜੀ ਹੁੰਦੀ ਹੁਣ।
ਤੁਹਾਡੇ 'ਚ ਸੈੱਲ ਪੈਂਦੇ ਆ?
ਮਕਲਾਵਾ ਪੈਂਦਾ ਮੇਰੇ ਚ, ਬਹਿ ਜਾ ਜਿਹੜਾ ਬੈਠਣਾ ਤੂੰ ਇੱਥੇ। ਇਹ ਮਾਰੀਆਂ ਗਾਹਾਂ ਵਾਦੀਆਂ
ਕਹਿ ਘੈਂਟ ਜੀ ਘੈਂਟ ਜੀ ਰੀਲ ਬਣਾ ਲਾ, ਬਸ ਦੇਖ ਕੇ ਕਮੈਂਟ ਹੀ ਛੱਡੇ ਵੀ ਵਾਹ।
ਉਹੀ ਜੀ ਆਊ ਜਿਹੇ ਜਿਹਾ ਮੂੰਹ ਹੁੰਦਾ ਬੰਦੇ ਦਾ, ਇਹ ਬਾਹਲਾ ਨਹੀਂ ਹੁੰਦੀ।
ਨਾ ਤੇਰਾ ਮਤਲਬ ਕੀ ਹੈ?
ਓਏ ਹੋਰ ਹੋਰ ਗੱਲ ਹੈ ਤਾਂ ਕੋਈ
ਘੈਂਟ ਜੀ ਵੀਡੀਓ ਬਣਾ ਦੀ ਚੰਗਾ ਸੋਹਣੀ ਜੀ।
ਉਹ ਬਣਾਉਣਾ ਚ ਬੋਲੀ ਨਹੀਂ ਹੁੰਦਾ, ਮੂੰਹ ਬੰਦ ਕਰ ਲੈ।
ਲੈ ਮੈਂ ਗਾਣਾ ਨਾ ਗਾਵਾਂ, ਬੁਲਟ ਤਾਂ ਰੱਖਿਆ ਪਟਾਕੇ ਪਾਉਣ ਨੂੰ ਕਵਾਂ।
ਪਟਾਕੇ ਤਾਂ ਪਈ ਪਏ ਨੇ ਮੇਰੇ।
ਹੈਂ,
ਓਏ ਆਮਣਾ,
ਤੁਸੀਂ ਖਿੱਚ ਦੋ।
ਉਹਨੂੰ ਹਿਸਾਬ ਹੈ ਇਹ ਚੀਜ਼ਾਂ ਦਾ।
ਹਰ ਇੱਕ ਇੱਕ ਫੋਟੋ। ਮੇਰੀ ਗੱਲ ਸੁਣੋ ਤੁਸੀਂ ਇੱਥੇ,
ਓਏ ਇਹਦਾ ਕਾਟੋ ਕਲੇਸ਼ ਨਹੀਂ ਖਤਮ ਹੁੰਦਾ, ਇਹਦੀ ਫੋਟੋ ਖਿੱਚ
ਮੇਰੀ ਗੱਲ ਸੁਣੋ ਜੀ, ਆਪਾਂ ਦੋਨੇ ਖਿਚਾਉਂਦੇ ਆ, ਤੁਸੀਂ ਬੁਲਟ ਤੇ ਬੈਠੋ ਤੇ ਮੈਂ ਐ ਕਰਦੀ ਆ।
ਹੈ। ਨਹੀਂ ਮੇਰੇ ਨਾਲ ਤਾਂ ਖਿੱਚੇਗੀ, ਮੇਰੇ ਨਾਲ ਬਹੁਤ ਹੋ ਗਈਆਂ,
ਉਹ ਬਾਪੂ ਯਾਰ, ਕੀ ਦੱਸਣ ਫੜਾਂ ਤੁਸੀਂ ਨੇ, ਕਿਉਂ ਜਲੂਸ ਕੱਢਦੇ ਰਹੇ ਨੇ ਹਰ ਵਕਤ?
ਮੇਰੇ ਤਾਂ ਉੱਤੋਂ ਦੀ ਪੈ ਗਈ ਇਹ ਹੁਣ, ਸਾਹਮਣਾ ਸਾਂਭੀ ਜਾਂਦੀ ਹੈ।
ਹੈਂ
ਕੀ ਮਤਲਬ ਤੇਰਾ?
ਵੀ ਇਹ ਕੈਮਰਾ ਸਾਂਭ ਲੈ, ਖਿੱਚ ਫੋਟੋ, ਫੋਟੋ ਖਿੱਚ ਤੇ ਮੇਰਾ ਸਾਲਾ ਸੱਚ ਹੀ ਕਹੇਗਾ ਦੀ।
ਅੱਛਾ, ਐਂ ਕਹੇਂਗੇ ਫਿਰ ਤੂੰ ਕੈਮਰਾ
ਖਿੱਚ ਦੇ, ਖਿੱਚ ਦੇ ਪੁੱਤ, ਖਿੱਚ ਦੋ
ਹੈਂ
ਖਿੱਚ ਦੂੰ, ਕੋਈ ਨਹੀਂ, ਤੂੰ ਬਾਜ ਅੰਦਰ, ਕੋਈ ਨੀ,
ਫੋਟੋ, ਖਿੱਚ ਦੋ।
ਅੱਛਾ
ਮੈਂ ਖਿੱਚ ਦੂੰ।
ਹਾਂ ਖਿੱਚ ਦੇ, ਖਿੱਚ ਦੇ।
ਬਾਜ ਜਾ, ਬਾਜ ਜਾ।
ਆ ਲੈ ਸੋਹਣੀ ਜੀ ਖਿੱਚੀ, ਮੈਨੂੰ ਤਾਂ ਖਿੱਚਣੀ ਨਹੀਂ ਆਉਂਦੀ ਫੋਟੋ।
ਹੂੰ, ਹਾਂ ਖਿੱਚਦੇ।
ਮੈਂ ਤਾਂ ਐ ਨਹੀਂ ਸਮਝ ਆਉਂਦੀ ਵੀ ਤੇਰੀ ਬੇਬੇ ਕਿਵੇਂ ਕੱਟਦੇ ਹੋ ਇਹਦੇ ਨਾਲ।
ਮੇਰੀ ਗੱਲ ਸੁਣ ਲੈ, ਤੈਨੂੰ ਮੈਨੂੰ ਚਾਰ ਦਿਨ ਹੋਏ ਕਹਿੰਦੇ ਨੂੰ ਨਾ, ਤੂੰ ਕਦੋਂ ਗੱਲ ਕਰੇਂਗੀ?
ਛੱਡ ਪਹਿਲਾਂ ਮੈਨੂੰ। ਨਾ ਤੈਨੂੰ ਅਕਲ ਨਹੀਂ ਹੈਗੀ?
ਛੱਡ ਪਰਾਂ ਨਾਲੇ
ਜੇ ਬੁੜੇ ਨੇ ਦੇਖ ਲੈਣਾ, ਆਪ ਤਾਂ ਜੂਤ ਖਾਏਗਾ, ਨਾਲ ਮੇਰੇ ਵੀ ਪਵਾਏਗਾ।
ਬੜਾ ਦੇਖੀ ਜਾਵੇ, ਦੇਖਦਾ ਹੈ। ਤੂੰ ਮੇਰੀ ਗੱਲ ਸੁਣ ਲੈ, ਹੁਣੀ ਜੇ ਗੱਲ ਕਰ ਉਹਦੇ ਨਾਲ। ਮੈਂ ਕਹਿੰਦਾ ਅੱਜ ਕਰੂ, ਮੈਨੂੰ ਨਹੀਂ ਪਤਾ ਕਿਵੇਂ ਮਰਜ਼ੀ ਕਰ।
ਲੈ ਮੈਂ ਹੁਣ ਕਿਵੇਂ ਗੱਲ ਕਰਾਂ ਮੈਂ? ਨਾ ਤੈਨੂੰ ਐਡੀ ਕਿਹੜਾ ਕਾਹਲੀ ਹੋਈ ਆ, ਠਹਿਰ ਜਾ ਦਸ ਮਿੰਟ।
ਕਹਾ ਤਾਂ ਮੇਰੇ ਨੂੰ ਕਹਾ ਤਾਂ ਪਤਾ ਨਹੀਂ, ਪਰ ਮੈਨੂੰ ਐ ਲੱਗਦਾ ਵੀ ਚਾਰ ਕੁ ਦਿਨ ਤੂੰ ਉਰੇ ਰਹੀ, ਤੂੰ ਸਾਰਾ ਕੁਝ ਨਵੇੜ ਕੇ ਲੈ ਕੇ ਜਾਵੇਂਗੀ।
ਤੇਰਾ ਮਤਲਬ ਕੀ ਹੈ?
ਸਾਰੇ ਚਾਲਾਂ ਜਾਣਦਾ ਮੈਂ ਤੁਹਾਡੀਆਂ।
ਲੈ ਤੂੰ ਐਵੇਂ ਇਲਜ਼ਾਮ ਲਾਈ ਜਾਨਾ।
ਬਾਲਾ ਜਿਹਾ ਨਾ ਬੋਲ, ਖੜ ਜਾ, ਮੈਨੂੰ ਵੀਡੀਓ ਭੇਜ ਹੀ ਦੇਣ ਦੇ। ਐ ਲੋੜ ਹੈ ਨਾ, ਦੱਸ ਦੇ ਜਾ ਕੇ।
ਨਹੀਂ ਨਹੀਂ ਨਾ ਨਾ, ਮੇਰੀ ਗੱਲ ਸੁਣ, ਮੈਂ ਕਿਸੇ ਨੂੰ ਕੁਛ ਨਹੀਂ ਦੱਸਦੀ। ਪਹਿਲਾਂ ਮੈਨੂੰ ਐ ਦੱਸ, ਕੁੜੀ ਕਿੱਥੋਂ ਦੀ ਆ?
ਉਹ ਕੁੜੀ ਜਿੱਥੋਂ ਦੀ ਮਰਜ਼ੀ ਹੋਵੇ, ਤੂੰ ਕਰੇ ਰਿਸ਼ਤੇ ਦੀ ਗੱਲ ਤਾਂ ਕਰ, ਕੁੜੀ ਵੀ ਦੱਸ ਦੂੰ ਕਿੱਥੋਂ ਦੀ ਐ।
ਲੈ ਫੇਰ ਹੀ ਮੈਨੂੰ ਪਤਾ ਲੱਗੂਗਾ ਕੋਈ, ਫੇਰ ਹੀ ਮੂੰਹ ਸੂਹ ਫੇਰ ਹੀ ਲਾਉਂਗੀ ਉਹਦਾ ਮੈਂ।
ਤੂੰ ਕੇਰਾਂ ਨੂੰ ਐਂ ਬਣਾ ਲੈ ਵੀ ਹਾਂ ਆਪਣੇ ਮੁੰਡੇ ਦਾ ਰਿਸ਼ਤਾ ਕਰਨਾ ਹੈ, ਵਿਆਹ ਕਰਨਾ ਉਹਦਾ।
ਮੇਰੀ ਗੱਲ ਸੁਣ, ਥੋੜਾ ਜਿਹਾ ਟਾਈਮ ਹੋਰ ਖੜ ਜਾ, ਬਸ ਜ਼ਮੀਨ ਜਮੂਨ ਦਾ ਨਿਬੜ ਜਾਂਦਾ ਫਿਰ ਤੇਰਾ ਵਿਆਹ।
ਖੜ ਜਾ, ਵੀਡੀਓ ਭੇਜ ਦੇਣ ਦੇ, ਖੜ ਜਾ। ਨਾ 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 ਨਾ, ਨਹੀਂ ਨਹੀਂ, ਖੜ ਜਾ ਨਾ ਮੈਂ ਹੈ।
ਚੱਲ ਚੰਗਾ, ਮੇਰੀ ਗੱਲ ਚੰਗਾ, ਮੇਰੀ ਗੱਲ ਤਾਂ ਸੁਣ ਲੈ, ਮੈਂ ਕਰ ਲੈਣੀ ਆ ਗੱਲ।
ਜਾ ਹੁਣੀ ਜਾ, ਹੁਣੀ ਜਾ, ਫੇਰ ਪੂਰ ਨਹੀਂ। ਜਾ ਜਾ, ਬਹਿ ਜਾ।
ਬੜਾ ਮੇਰੇ ਹਾਲ ਦਾ ਔਖਾ ਹੀ ਐ ਤਾਂ ਕੰਮ। ਇੱਕ ਫੋਨ ਜਾ ਕਿੱਥੇ ਆ? ਐ ਤਾਂ ਔਖਾ, ਫੋਨ ਲਾਉਣ ਦੇ ਮੇਰੇ ਸਾਲੇ ਦੇ ਨੂੰ, ਮੇਰੇ ਸਾਲੇ ਜਿਹੇ ਨੂੰ ਲਾਉਣ ਦੇ, ਤੀਜੇ ਦਿਨ ਭੱਗ ਜਾਂਦੀ ਐ।
ਹੈਲੋ।
ਹੈਲੋ।
ਓਏ ਆ ਜਾਓ ਜੀ, ਹੁਣ ਕਿੱਥੇ ਰਹਿ ਗਏ?
ਵੇ ਮੈਂ ਮੂੰਹ ਨਹੀਂ ਆਉਂਦੀ ਹੈਗੀ। ਸੌ ਦੀ ਇੱਕ ਗੱਲ ਸੁਣ ਲੈ, ਚਾਹੇ ਅੱਜ ਕਹਿ ਚਾਹੇ ਕਹਿ ਕੱਲ, ਮੈਂ ਤਾਂ ਤੇਰੀ ਸ਼ਕਲ ਨਹੀਂ ਦੇਖਦੀ।
ਕਿਉਂ ਫਿਰ ਮੇਰੀ ਰੋਟੀ ਦਾ ਔਖਾ ਹੈ? ਉਹਦਾ ਭਾਂਡੇ ਆਪ ਮਾਂਜੀ ਜਾਂਦਾ ਉਰੇ।
ਮਾਂਜੀ ਜਾ ਫਿਰ, ਜਿੱਥੋਂ ਛਿੱਤਰ ਖਾਣਾ ਉੱਥੇ ਹੀ ਰੋਟੀ ਖਾ ਲਈ, ਖਵਾ ਦੇਣਗੇ ਤੈਨੂੰ।
ਕਿਹੜਾ ਕੰਜਰ ਕਹਿੰਦਾ ਮੈਂ ਕਿੱਥੋਂ ਰੋਟੀ ਖਾਣਾ?
ਵੇ ਮੈਂ ਸੌ ਜਾਣਦੀ ਆ, ਤੈਨੂੰ ਤਾਂ ਐ ਵੀ ਇੱਥੇ ਮੈਨੂੰ ਕਿਹੜਾ ਪਤਾ ਲੱਗਦਾ, ਕੱਲੀ ਕੱਲੀ ਖਬਰ ਆਉਂਦੀ ਆ ਮੇਰੇ ਕੋਲ।
ਕੱਲੀ ਕੱਲੀ ਖਬਰ, ਤੂੰ ਮੈਨੂੰ ਸਬੂਤ ਦੱਸ, ਸਬੂਤ ਦੇ ਕਿੱਥੇ?
ਕੋਈ ਨਾ ਦੇ ਦੂੰ ਤੈਨੂੰ ਸਬੂਤ ਵੀ ਦੇ ਦੂੰ, ਕੋਈ ਨਾ। ਚੌਰਿਆ ਨਾ ਤੈਨੂੰ ਸ਼ਰਮ ਨਹੀਂ ਆਈ ਹੈ? ਤੇਰੀ ਭੈਣ ਦੀ ਥਾਂ ਲੱਗਦੀ ਸੀ ਉਹ, ਜਿਹਦੇ ਨਾਲ ਤੂੰ ਛਟੀਆਂ ਖੇਡਿਆ।
ਫੇਰ ਕੀ ਹੋ ਗਿਆ ਜੇ ਦੋ ਸੱਟੀਆਂ ਲਾ ਦੀਆਂ?
ਸ਼ਰਮ ਕਰ ਲੈ ਕੰਜਰਾ, ਹਜੇ ਵੀ ਸ਼ਰਮ ਹੀ ਨਹੀਂ ਮੰਨਦਾ ਹੈਗਾ ਨਾ।
ਓਏ ਤੂੰ ਓਏ ਤੂੰ ਚੁੱਪ ਕਰਕੇ ਉਰੇ ਆ ਜਾ।
ਤੇਰੀ ਭੈਣ ਲੱਗਦੀ ਸੀ। ਮੈਂ ਮੂੰਹ ਨਹੀਂ ਆਉਂਦੀ ਹੈਗੀ, ਸਮਝ ਗਿਆ? ਸੌ ਦੀ ਇੱਕ ਸੁਣਾ ਦੀ ਤੈਨੂੰ।
ਆ ਉਰੇ ਗੱਡੀ ਜੀ ਖੜੀ ਆ, ਇਹਨੂੰ ਲੈਣ ਆਉਣ ਦੇ ਇਹਨਾਂ ਨੂੰ, ਮੈਂ ਬਾੜੂ ਉੱਥੇ ਅੰਦਰ। ਓਏ ਮੈਂ ਭੰਨੂ ਲੱਤਾਂ।
ਬੇ ਮੈਂ ਹੁਣ ਕਹਿ ਦੂੰਗੀ, ਟਰਾਲੀਆਂ ਤਿਆਰ ਖੜੀਆਂ ਨੇ, ਸਾਰਾ ਸਮਾਨ ਚੱਕ ਲੈਣਗੇ।
ਕੋਈ ਨਾ ਕੋਈ ਨਾ ਭੇਜਦੀ, ਕੋਈ ਨਾ ਆ ਕੇ ਦੇਖਣ ਉਰੇ।
ਆਹੋ, ਕਿਸੇ ਕਿਸੇ ਹੋਰ ਨੂੰ ਨਹੀਂ।
ਮੈਂ ਵੀ ਜਾਣਾ ਦੁੱਗਾ ਹੁਣ, ਦੁੱਗਾ ਜਾਣਾ, ਕੋਈ ਨਾ ਫਿਰ ਮੈਂ ਹੁਣੀ।
ਉਹ ਤਾਂ ਮੈਨੂੰ ਪਤਾ ਹੀ ਆ ਵੀ ਦੁੱਗਾ ਵਿੱਚ ਤੇਰੀ ਜਾਨ ਨਿਕਲਦੀ ਆ। ਮੈਨੂੰ ਪਤਾ ਤੂੰ ਕਿਹਨੂੰ ਮਿਲਣ ਜਾਂਦਾ ਦੁੱਗਾ ਚੌਰਿਆ।
ਉੱਥੇ ਪ੍ਰਾਹੁਣਾ ਹੈ, ਪ੍ਰਾਹੁਣੇ ਕੋਲੇ ਜਾਊਂ।
ਮੈਨੂੰ ਪਤਾ ਹੀ ਆ ਪ੍ਰਾਹੁਣਾ ਹੈ ਕਿ ਤੀਵੀਂ ਆ।
ਕੋਈ ਨਾ ਕੋਈ ਨਾ, ਤਾਂ ਪ੍ਰਾਹੁਣੇ ਕੋਲੇ ਜਾਣਾ, ਤੈਨੂੰ ਹੀ ਹੋਰ ਸੁਝਦਾ ਕੁਛ।
ਮੈਨੂੰ ਹੋਰ ਕਾਹਨੂੰ ਸੁੱਝਦਾ, ਤੇਰੇ ਲੱਛਣ ਨਹੀਂ ਚੱਜਦੇ ਹੈਗੇ, ਤਾਂ ਹੀ ਤਾਂ ਮੈਂ ਨਹੀਂ ਆਈ ਹੈਗੀ।
ਆ ਭਾਂਡੇ ਪਏ ਨੇ, ਆ ਕੇ ਧੋ ਲਈ ਇਹਨਾਂ ਨੂੰ।
ਕੋਈ ਨਾ ਕੰਜਰਾ, ਤੂੰ ਵਗ ਜਾ। ਤੇਰੇ ਗਿਣ ਗਿਣ ਬਦਲੇ ਜੇ ਨਾ ਲੈਤੇ ਨਾ ਤਾਂ ਮੈਨੂੰ ਵੀ ਪਿਓ ਦੀ ਧੀ ਨਾ ਆਖੀ।
ਲੈ ਮੁੰਡਾ, ਮੈਨੂੰ ਐ ਲੱਗਦਾ ਪਾਣੀ ਤਾਂ ਸਿਰ ਉੱਤੋਂ ਦੀ ਹੁਣ ਲੰਘ ਗਿਆ।
ਵਿਆਹ ਜਿਹਾ ਕਰਾ ਕੇ ਮੇਰੇ ਸਾਲ ਸਿਲੰਡਰ ਹੀ ਲੋਟ ਆਉਂਦੇ ਨੇ ਬੰਦੇ ਤੋਂ। ਰਸੋਈ ਵਾਲਾ ਭਰਾਉਣਾ ਆ ਮੁੱਕ ਜਾਂਦਾ, ਇਹ ਬਣਾਉਣਾ ਉਹ ਮੁੱਕ ਜਾਂਦਾ। ਆ ਸਾਲਾ ਪਹਿਲਾਂ ਚੰਗਾ ਭਲਾ ਚੁੱਲ੍ਹੇ ਤੇ ਪਾਣੀ ਗਰਮ ਕਰਦੀ ਸੀ, ਹੁਣ ਉਹ ਪਾਣੀ ਵੀ ਇਹ ਤੇ ਲੈ ਕਰਦੀ ਆ ਗਰਮ। ਲੈ ਹਾਨੀ ਦੀ ਗੱਲ ਆ ਮੇਰੇ ਸਾਲੇ ਦੀ, ਖੁੱਲੂ ਕਿੱਥੋਂ ਇਹ?
ਇਹ ਜੀ ਮੇਰੀ ਗੱਲ ਸੁਣੋ, ਪਹਿਲਾਂ ਮੈਨੂੰ ਐ ਦੱਸੋ, ਤੁਸੀਂ ਮੈਨੂੰ ਕਿੰਨਾ ਕੁ ਪਿਆਰ ਕਰਦੇ ਹੋ?
ਹਾਂਜੀ, ਬਹੁਤ ਕਰਦਾ।
ਫਿਰ ਜੇ ਮੈਂ ਮੈਂ ਜੇ ਮੈਂ ਕੋਈ ਗੱਲ ਕਹਾਂ, ਮੰਨੋਗੇ?
ਅੱਗੇ ਹੁਣ ਤੂੰ ਹੀ ਤਾਂ ਉਂਗਲਾਂ ਨਾਲ ਨਚਾਉਣੀ ਆ, ਹੋਰ ਹੁਣ ਕਿਵੇਂ ਮੰਨਾਂ? ਦੱਸ ਤੂੰ, ਦੱਸ ਕੀ ਕਰਨਾ, ਦੱਸ ਦੇ ਕੀ ਕਰਨਾ ਹੈ?
ਮਤਲਬ
ਪਹੇਲੀਆਂ ਪਈ ਜਾਂਦੀਆਂ।
ਬਾਹਲਾ ਕੁਝ ਨਹੀਂ ਕਰਨਾ, ਇਹਨੂੰ ਇਹਦਾ ਖਹਿੜਾ ਛੱਡੋ, ਇਹ ਤਾਂ ਆਪਾਂ ਇਕੱਠੇ ਹੀ ਭਰਾ ਲਾਂਗੇ, ਆਪਣੇ ਕਿਹੜਾ ਕਿਸੇ ਚੀਜ਼ ਦਾ ਸੁੱਖ ਨਾਲ ਘੱਟ ਆ।
ਹਾਂ ਹਾਂਜੀ ਹਾਂਜੀ।
ਮੈਂ ਤਾਂ ਐ ਕਹਿੰਦੀ ਸੀ, ਜਿਹੜਾ ਆਪਣਾ ਮੁੰਡਾ ਨਹੀਂ ਆ, ਉਹਦਾ ਰਿਸ਼ਤਾ ਕਰਦੀ ਆਪਾਂ ਕਿਤੇ।
ਹੂੰ ਮੈਨੂੰ ਘਰੋਂ ਕੱਢ ਦੂ ਬਸ ਉਹ।
ਲੈ
ਕਾਹਨੂੰ ਤੈਨੂੰ ਪਤਾ ਹੀ ਉਹਦਾ ਕੁੱਤੇ ਦਾ ਵੱਡਾ ਹੈ, ਉਹਦੇ ਨਾਂ ਤੂੰ ਆ ਸਿਆਪੇ 'ਚ ਪੈ।
ਨਹੀਂ, ਮੇਰੀ ਗੱਲ ਸੁਣੋ, ਹੁਣ ਉਹਦੀ ਵੀ ਉਮਰ ਹੋਈ ਪਈ ਆ, ਨਾਲੇ ਤੁਹਾਡੀ ਵੀ ਤਾਂ ਹੋਈ ਪਈ ਆ, ਤੁਸੀਂ ਵੀ ਨੂੰਹ ਦਾ ਸੁੱਖ ਦੇਖ ਲਓਗੇ।
ਮੈਂ ਤਾਂ ਉਹ ਤਾਂ ਸੁੱਖ ਤੋਂ ਮੈਂ ਬਿਨਾਂ ਹੀ ਚੰਗਾਗਾ। ਮੈਂ ਤਾਂ ਕਹਿਣਾ ਰਹਿਣ ਦੇ ਤੂੰ, ਹੱਥ ਬੰਨੇ ਤੇਰੇ ਮੂਹਰੇ।
ਆਈ ਨਾ ਕਰ, ਮੇਰੀ ਗੱਲ ਸੁਣ, ਜਵਾਕ ਨੇ ਇੰਨਾ ਹੌਸਲਾ ਕਰਕੇ ਮੈਨੂੰ ਕਿਹਾ ਵੀ ਮੰਮੀ ਜੀ ਮੇਰਾ ਰਿਸ਼ਤਾ ਕਰਾ ਦਿਓ ਨਾ, ਤੁਸੀਂ ਨਹੀਂ ਚਾਹੁੰਦੇ ਹੈਗੇ ਵੀ ਸਾਡੇ ਮਾਂ ਪੁੱਤ ਦਾ ਪਿਆਰ ਬਣਿਆ ਰਵੇ?
ਨਹੀਂ ਚਾਉਣਾ ਤਾਂ ਚੱਲਾਂ ਹੀ ਆ, ਪਰ ਹੁਣ ਇਹ ਨਾਲੇ ਇਹਨੂੰ ਮੇਰਾ ਸਾਲਾ ਮਲੰਗ ਨੂੰ ਕਿਹੜਾ ਦੇਊ ਕੁੜੀ? ਹੁਣ ਮੈਂ ਕਿਹਦੀ ਚੱਕ ਲਿਆ ਮੈਂ ਧੱਕੇ ਨਾਲ?
ਉਹ ਤੂੰ ਮੇਰੇ ਤੇ ਛੱਡ ਦੇ ਬਸ ਸਾਰੀ ਜ਼ਿੰਮੇਵਾਰੀ।
ਚੱਲ ਕੋ ਹਾਂ, ਤੂੰ ਦੇਖ ਲੈ ਫਿਰ, ਤੂੰ ਤੋਰ ਲੈ ਗੱਲ।
ਮੈਂ ਤਾਂ ਤੋਰ ਲੂੰ, ਬਸ ਤੁਹਾਡੇ ਵੱਲੋਂ ਹਾਂ ਹੋਵੇ।
ਹੁਣ ਮੈਨੂੰ ਤਾਂ ਤੇਰੇ ਮਗਰ ਲੱਗਣੀ ਪਊ, ਹਾਂ ਹੀ ਆ ਬਸ ਮੇਰੀ ਤਾਂ।
ਫਿਰ ਦੇ ਦਾਂ ਮੁੰਡੇ ਨੂੰ ਖੁਸ਼ਖਬਰੀ ਜਾ ਕੇ?
ਦੇ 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 ਦੇ, ਹਾਂ।
ਹਾਏ ਸੱਚੀ, ਮੈਨੂੰ ਤਾਂ ਯਕੀਨ ਹੀ ਆ ਗਿਆ ਹੁਣ ਤਾਂ ਤੁਸੀਂ ਮੈਨੂੰ ਪੱਕਾ ਪਿਆਰ ਕਰਦੇ ਹੋ।
ਹਾਂਜੀ, ਬਹੁਤ ਕਰਦਾ ਜੀ। ਚਲੋ ਜੀ, ਕਰ ਦੇ ਦੋ ਜਵਾਬ, ਭੱਜੋ।
ਚੱਲ ਠੀਕ ਹੈ।
ਲੈ ਮੈਂ ਦੇਖ ਲਿਆ, ਇਹ ਵੀ ਜਨਾਨੀ ਸੰਦੀ ਐ। ਆ ਲਾਤੇ ਖੂੰਜੇ ਲੈ। ਚਲੋ ਮਣਾ ਆਪਾਂ ਤਾਂ ਉਹਦਾ ਮੰਜਾ ਕਿਸੇ ਖੂੰਜੇ ਖਾਂਜੇ ਡਾਹੀਏ, ਹੁਣ ਤਾਂ ਹੀ ਲੋਟ ਆਊ। ਜਾ ਕੇ ਲਾਲੇ ਨੂੰ ਕਹਿ ਦੂੰਗਾ ਵੀ ਦੋ ਰੁਪਏ ਚਾਹੇ ਵੱਧ ਲੈ ਲਈ, ਪਰ ਪੱਖਾ ਮੇਰਾ ਸਾਲਾ ਆਏ ਹੋਵੇ ਫਰਾਟੇ ਅੜਾਟ ਪਾਵੇ। ਹੁਣ ਆਈ ਸੀ ਤਾਂ ਪੈਣਾ। ਓਏ ਆ ਕਿੱਧਰੋਂ ਆ ਗਈ ਚਾਂਪ ਚੜਕੋ?
ਮੇਰੀ ਗੱਲ ਸੁਣੋ, ਤੁਸੀਂ ਕਿੱਥੇ ਚੱਲੇ ਹੋ?
ਹਾਂਜੀ, ਤੂੰ ਯਾਰ ਕਤੂਰਿਆਂ ਵਾਂਗੂ ਉਹਦੀ ਮੇਰੇ ਮਗਰ ਲੱਗ ਲਿਆ ਕਰਾ ਕੇ। ਮੈਂ ਤਾਂ ਪੱਖਾ ਲੈ ਕੇ ਆਉਣਾ ਉਧਰ ਲਾਉਣ ਨੂੰ ਕਮਰੇ 'ਚ।
ਨਾ ਜੇ ਤੇਰੇ ਮਗਰ ਨਹੀਂ ਲੱਗੂ, ਹੋਰ ਜਾ ਕੇ ਤੁਹਾਡੇ ਗੁਆਂਢੀਆਂ ਦੇ ਮਗਰ ਲੱਗਾ?
ਉਹ ਚਲ ਉਹ ਤਾਂ ਊਂ ਕਹਿਣ 'ਚ ਗੱਲ ਆਏ ਨੇ, ਸਿਆਣੇ ਬੰਦੇ ਕਹੀ ਜਾਂਦੇ ਨੇ।
ਚੱਲ ਮੇਰੀ ਗੱਲ ਸੁਣੋ, ਮੈਂ ਨਾ ਇਹ ਕਹਿੰਦੀ ਸੀ, ਮੇਰਾ ਨਾ ਮੇਕਅਪ ਹੋ ਗਿਆ ਖਰਾਬ ਹੋ ਗਿਆ, ਸਾਰਾ ਪੁਰਾਣਾ ਹੋ ਗਿਆ, ਮੈਨੂੰ ਨਵਾਂ ਦਵਾ ਲਿਆਓ।
ਲੈ ਓਏ, ਇੰਨੀ ਤੂੰ ਸੋਹਣੀ ਹੈਗੀ, ਤੈਨੂੰ ਮੇਕਅਪ ਦੀ ਕੀ ਲੋੜ ਹੈ? ਨਾਲੇ ਮਾੜਾ ਮੋਟਾ ਲੇਪਾ ਪੋਚੀ ਐਂ ਕਰ ਲਿਆ ਕਰ, ਕੁਛ ਨਹੀਂ ਹੁੰਦਾ।
ਐਂ ਕਰ ਲਿਆ ਕਰ ਨਾ, ਐਂ ਕਿਵੇਂ ਕਰ ਲਿਆ ਕਰ? ਬਾਜ਼ਾਰ 'ਚ ਇੰਨੇ ਸੋਹਣੇ ਸੋਹਣੀਆਂ ਕਰੀਮਾਂ ਨੇ, ਇੱਕ ਅੱਧੀ ਕਰੀਮ ਦਵਾ ਲਿਆ, ਮੇਰਾ ਵੀ ਰੰਗ ਗੋਰਾ ਗੋਰਾ ਹੋ ਜੂ।
ਇਹ ਕੋਈ ਕਰੀਮਾਂ ਨਹੀਂ ਕੰਮ ਕਰਦੀਆਂ, ਇੱਥੋਂ ਗੋਆ ਗੋਆ ਮਾੜਾ ਮੋਟਾ ਲਾ ਲਿਆ ਕਰ ਲੈ ਵੀ ਲੇਪਾ।
ਹੈਂ?
ਉਹ ਕੁਛ ਨਹੀਂ ਯਾਰ, ਤੂੰ ਮੇਰਾ ਖਹਿੜਾ ਛੱਡ, ਮਾੜਾ ਬਾਹਰ ਜਾ ਤੂੰ, ਮੈਨੂੰ ਪੱਖਾ ਲਿਆ ਹੁੰਦੇ।
ਮੈਂ ਨੀ, ਮੈਨੂੰ ਤਾਂ ਲੈ ਕੇ ਜਾਓ।
ਉਹ ਮੈਂ ਕਹਿਣਾ ਤੂੰ ਜੰਮੀ ਸਦੈਣ ਹੈ, ਹੋ ਜਾ ਪਰਾਂ।
ਬਸ ਠੀਕ ਹੈ, ਤੁਸੀਂ ਤਾਂ ਮੈਨੂੰ ਪਿਆਰ ਹੀ ਨਹੀਂ ਕਰਦੇ ਕਿ ਮੈਨੂੰ ਨਾ ਬੁਲਾਇਆ ਕਰੋ, ਠੀਕ ਆ? ਵਗ ਜਾਓ, ਪਤਾ ਨਹੀਂ ਕਿਹੜੀ ਮਾਂ ਕੋਲ ਜਾਣਾ ਹੁਣ ਤੁਸੀਂ। ਹਾਂ,
ਮੇਰਾ ਸਾਲਾ ਵਿਆਹ ਜਾ ਕਰਾ ਕੇ ਕਾਹ ਪੰਗਾ ਲੈ ਲੈ ਲੈ, ਉਹਦੀ ਉਸ ਕੇ ਖੜ ਜੂ। ਚਲੋ ਮਣਾ, ਚੱਲ ਆਪਣਾ ਚੱਲ, ਗੇਟ ਤਾਂ ਪੈ ਜਾ। ਸੁਰਤ ਬੰਦਲਾਈ ਪਈ ਆ ਘਰ ਵਾਲੀਆਂ ਨੇ।
ਕਿੱਥੇ ਰੱਖਦੇ ਕੱਪੜੇ? ਨਾਲੇ ਪੰਜਾਹ ਵਾਰ ਕਿਹਾ ਵੀ ਮੇਰੇ ਕੱਪੜੇ ਇੱਕ ਪਾਸੇ ਰੱਖ ਦਿਆ ਕਰ। ਕਿਹਦਾ ਫੋਨ ਆ ਗਿਆ?
ਉਹ ਕੰਪਨੀ ਵਾਲਿਆਂ ਦਾ ਫੋਨ ਆ, ਉਹ ਮਰ ਜਾਣੇ, ਕਹਿੰਦੇ ਨਾ ਵੀ ਇਹਦੇ ਚ ਉਹ ਪਵਾ ਲੈ, ਨੈਟ ਪੈਕ ਖਤਮ ਹੋ ਗਿਆ।
ਅੱਛਾ, ਉਹ ਮੇਰੇ ਕੱਪੜੇ ਕਿੱਥੇ ਨੇ? ਧਿਆਨ ਨਹੀਂ ਰਹੇ, ਮੈਨੂੰ ਪੰਦਰਾਂ ਮਿੰਟ ਹੋ ਗਏ ਮੱਥਾ ਮਾਰਦੇ ਨੂੰ।
ਇੱਥੇ ਪ- ਇੱਥੇ ਹੀ ਪਏ ਹੋਣਗੇ ਤੇਰੇ ਕੱਪੜੇ।
ਹੈਂ?
ਚੱਲ ਮੈਨੂੰ ਕੰਮ ਹੈ, ਮੈਂ ਜਾਂਦੀ ਹਾਂ ਰਸੋਈ 'ਚ।
ਉਹ ਮੈਨੂੰ ਨਹੀਂ ਲੱਭਦਾ, ਇਹ ਲੱਭ ਕੇ ਦੇ ਕੱਪੜੇ ਕਿੱਥੇ ਨੇ।
ਲੈ ਦੱਸ ਕੱਪੜੇ ਦੱਸ ਕਿੱਥੇ ਹੋਣੇ? ਇੱਥੇ ਹੀ ਕੱਪੜੇ ਪਏ ਆਹ ਤੇਰੇ ਕੱਪੜੇ ਪਏ ਆ ਸਾਰੇ।
ਉਹ ਫਿਰ ਭਾਲ ਦੇ।
ਤੂੰ ਤਾਂ ਸਾਰੀ ਜ਼ਿੰਮੇਵਾਰੀ ਨਾ ਮੈਨੂੰ ਦੇ ਰੱਖੀ ਆ, ਮੈਂ ਜਿਵੇਂ ਘਰ ਦੀ ਗੋਲੀ ਰੱਖੀ ਹੁੰਦੀ ਆ ਤੁਹਾਡੀ।
ਉਹ ਫਿਰ ਮੇਰੇ ਕੱਪੜੇ ਛੇੜ ਹੀ ਨਾ ਕਰੋ।
ਨਾ ਤੇਰੇ ਬਾਪੂ ਨੂੰ ਕੁਛ ਲੱਗਦਾ ਨਾ ਲੱਗਦਾ ਤੈਨੂੰ। ਓਹੋ, ਮੈਂ ਤਾਂ ਤੁਹਾਡੇ ਚ ਬੋਲੀ ਹੋ ਗਈ ਰਹਿ ਰਹਿ ਕੇ।
ਕਿਹਦਾ ਫੋਨ ਹੈ?
ਉਹ ਤਾਂ ਕੰਪਨੀ ਵਾਲਿਆਂ ਨੇ ਦੱਸੀ ਤਾਂ ਜਾਨੀ ਆ। ਮੇਰੀ ਗੱਲ ਸੁਣ, ਕੱਪੜੇ ਨਾ ਮੈਂ ਕੱਲ ਧੋਤੇ ਸੀਗੇ, ਉਹਨਾਂ 'ਚ ਪਏ ਹੋਣਗੇ, ਤੇ ਜਾ ਕੇ ਲੈ।
ਫਿਰ ਤਾਂ ਹੀ ਤਾਂ ਕਹੀ ਜਾਂਦਾ ਇੱਥੇ ਹਜੇ ਉੱਠ ਪੁੱਠਾ ਮੈਨੂੰ ਬੋਲਦੀ ਹੈ।
ਇਹਨੂੰ ਵੀ ਨਾ ਚੈਨ ਨਹੀਂ ਪੈਂਦੀ। ਹੈਲੋ, ਜਦੋਂ ਇੱਕ ਵਾਰੀ ਫੋਨ ਕਰਦਾ ਤੈਨੂੰ ਸਮਝ ਨਹੀਂ ਆਉਂਦੀ ਹੈਗੀ। ਇੱਕ ਮਿੰਟ ਰੁਕ, ਮੈਂ ਤੇਰੇ ਨਾਲ ਕੋਠੇ ਤੇ ਜਾ ਕੇ ਗੱਲ ਕਰਦੀ ਹਾਂ।
ਹੈਲੋ।
ਨਾ ਤੈਨੂੰ ਇੱਕ ਵਾਰੀ ਸਮਝ ਨਹੀਂ ਆਉਂਦੀ ਹੈਗੀ ਵੀ ਜਦੋਂ ਬੰਦਾ ਫੋਨ ਨਹੀਂ ਚੱਕ ਰਿਹਾ ਤਾਂ ਕੋਈ ਕੋਲੇ ਹੋਣਾ।
ਮੈਂ ਤਾਂ ਹੀ ਪੁੱਛਦਾ ਸੀ ਵੀ ਬੁੜਾ ਜਿਹਾ ਨਿਕਲ ਗਿਆ ਘਰੋਂ ਕਿ ਨਹੀਂ?
ਬੁੜੇ ਨੂੰ ਨਿਕਲਣ ਤੋਂ ਨਾ ਪੰਜ ਸੱਤ ਮਿੰਟ ਹੋ ਗਏ।
ਅੱਛਾ, ਲੈ ਹੁਣ ਫਿਰ ਤੂੰ ਦੇਖੀ ਚੱਲ, ਮੇਰਾ ਪਲਾਨ ਆ। ਹੱਥ ਨੂੰ ਲੈ ਜਵਾਕ ਜਿਹਾ ਘਰੋਂ ਨਿਕਲੇ ਹੀ ਲੈ।
ਮੇਰੀ ਗੱਲ ਸੁਣ ਲਾ, ਪਲਾਨ ਤਾਂ ਜਿਹੜਾ ਮਰਜ਼ੀ ਬਣਾ ਲਾ, ਪਰ ਪੱਕਾ ਹੋਣਾ ਚਾਹੀਦਾ। ਉਹ ਕੰਮ ਨਾ ਹੋਵੇ ਵੀ ਹੱਥ ਨੂੰ ਮੈਨੂੰ ਕੁਝ ਹੋਰ ਹੀ ਸੁਣਨ ਨੂੰ ਮਿਲੇ।
ਮੈਂ ਕਹਿਣਾ ਜੇ ਜਵਾਕ ਜਿਹਾ ਘਰੋਂ ਨਾ ਨਿਕਲਿਆ ਨਾ ਆਥਣ ਤੱਕ, ਮੇਰਾ ਨਾਂ ਵੀ ਜੱਟਾ ਨਹੀਂ।
ਐਂ ਤਾਂ ਮੈਨੂੰ ਵਿਸ਼ਵਾਸ ਆ ਤੇਰੇ ਤੇ। ਚੱਲ ਮੇਰੀ ਗੱਲ ਸੁਣ, ਜਦੋਂ ਵੀ ਕੰਮ ਬਣ ਗਿਆ ਨਾ ਮੈਨੂੰ ਤੁਰਤ ਪੈਰ ਫੋਨ ਮਾਰਦੀ, ਮੈਂ ਕੋਠੇ ਤੇ ਹੀ ਖੜੀ ਆ।
ਹਾਂ।
ਜੇ ਨੀਚੇ ਬਾਗੀ ਐਵੇਂ ਜਵਾਕ ਜਿਹਾ ਨਾ ਵਿੜਕਾਂ ਲੈਂਦਾ ਰਹਿੰਦਾ।
ਬਸ ਮੈਂ ਕਹਿਣਾ ਕੰਮ ਤਾਂ ਹੋ ਗਿਆ, ਬਸ ਮੈਂ ਤੈਨੂੰ ਨਾਲ ਦੀ ਨਾਲ ਫੋਨ ਮਾਰ ਦੂੰ ਕੰਮ ਕਰਕੇ।
ਚੱਲ ਠੀਕ ਆ, ਚੰਗਾ ਫਿਰ।
ਠੀਕ ਠੀਕ ਆ।
ਲੈ ਬਈ, ਅੱਜ ਤਾਂ ਨਾ ਤੀਰ ਜਮਾ ਨਿਸ਼ਾਨੇ ਤੇ ਲੱਗੂਗਾ।
ਉਹ ਕੌਣ ਆ ਭਾਈ? ਅੱਜ ਦਿਨੇ ਤਾਂ ਨਹੀਂ ਨਸ਼ਾ ਕਰ ਰੱਖਿਆ?
ਦੱਸ ਦੇਣਾ ਕੋਈ ਨਾ।
ਹਾਂ, ਨਾਲੇ ਹਾਕੀ ਬਗਿਆੜ ਰੱਖਿਆ ਹਾਲ ਜਾ।
ਅੱਛਾ, ਵਿਆਹ ਨਹੀਂ ਹੋਣ ਦਿੰਦਾ ਹੈ ਮੁੰਡੇ ਦਾ ਤੂੰ?
ਕਿਹੜੇ ਮੁੰਡੇ ਦਾ ਭਾਈ? ਮੈਂ ਤਾਂ ਆਪ ਨਾ, ਮੈਂ ਤਾਂ ਆਪ ਹੁਣ ਆਪਦਾ ਹੁਣ ਕਰਾ ਕੇ ਹਟਿਆ, ਜਿਹੜਾ ਮਰਜ਼ੀ ਕਰਾਵੇ, ਮੈਂ ਕਿਸੇ ਤੋਂ ਕੀ ਲੈਣਾਗਾ।
ਦੇਖ ਲੈ, ਨਾਲੇ ਜ਼ਮੀਨ ਨਹੀਂ ਨਾਲ ਲਵਾਉਂਦਾ ਹੈ।
ਮੈਨੂੰ ਲੱਗਦਾ ਮੇਰੇ ਨਾਲ ਦੀ ਗੱਲ ਕਰਦਾ ਨਾ। ਜ਼ਮੀਨ ਤਾਂ ਕਿਹਦੀ ਗੱਲ ਕਿਹਦੀ ਕਰ ਰਿਹਾ ਤੂੰ?
ਅੱਜ ਤੱਕ ਜਿੰਨੇ ਵੀ ਕਾਂਡ ਕਰੇ ਨੇ ਨਾ, ਕਿਸੇ ਦਾ ਪਤਾ ਸ਼ਤਾ ਵੀ ਨਹੀਂ ਲੱਭਿਆ।
ਨਹੀਂ ਆਏ ਤੂੰ ਕੱਲਾ ਬੰਦਾ ਦਾ ਕੀ ਕਰ ਲੇਗਾ ਮੇਰਾ?
ਕੱਲਾ ਨਹੀਂ ਹੈਗਾ, ਦਸ ਟਾੜਾ ਸਮਾਉਂਦੀਆਂ ਨੇ ਮਗਰ ਭਰੀਆਂ।
ਅੱਛਾ ਜੀ,
ਹਾਂ, ਗੱਲਾਂ ਕਰਦਾ ਹੋਵੇਂਗਾ, ਜੇ ਮਾਰ ਕੇ ਦੱਬਤਾ ਨਾ ਮੁਸਕ ਨਹੀਂ ਨਿਕਲਣਾ ਤੇਰਾ ਤਾਂ।
ਨਾ ਮੈਂ ਤਾਂ ਕੁਛ ਨਹੀਂ ਕਹਿੰਦਾ ਭਾਈ ਕਿਸੇ ਨੂੰ।
ਇਹ ਤਾਂ ਹਜੇ ਜਵਾਕ ਜਿਹਾ ਅੱਜ ਪੈਸੇ ਘੱਟ ਦੇ ਕੇ ਗਿਆ ਸਾਨੂੰ, ਨਹੀਂ ਤਾਂ ਤੇਰਾ ਉਰੀ ਕੰਮ ਨਿਮੇੜਤਾ ਹੁੰਦਾ, ਮਾਰ ਕੇ ਨਾ ਤੇ ਤੈਨੂੰ ਇੱਥੇ ਨਹਿਰ 'ਚ ਸਿੱਟਤਾ ਹੁੰਦਾ।
ਮੇਰਾ ਸਾਲਾ ਜਵਾਕ ਜਿਹਾ ਹੈਗਾ ਡੰਗਰ ਤੇ ਮੈਨੂੰ ਇਹ ਨਹੀਂ ਪਰ ਉਹ ਤਾਂ ਉਮੀਦ ਵੀ ਇੰਨਾ ਗਿਰਿਆ ਹੋਇਆ ਹੋਊ ਉਹ। ਮੇਰੇ ਨੇ ਮੈਨੂੰ ਇਸ ਉਹ ਦੇਤੀ, ਲੈ ਉਹਨੂੰ ਪੈਸੇ ਦੇਤੇ।
ਨਾਲੇ ਮੇਰੀ ਇੱਕ ਗੱਲ ਹੋਰ ਸੁਣ ਲੈ, ਕੱਲ ਨੂੰ ਕੰਮ ਹੋ ਜਾਏ, ਜ਼ਮੀਨ ਉਹਦੇ ਨਾਂ ਹੋ ਜਾਏ, ਠੀਕ ਹੈ ਜਵਾਕ ਦੇ ਸਾਰੀ।
ਹਾਂ ਹਾਂ ਭਾਈ ਮੈਂ ਕਰਾ ਦੂੰ, ਕੋਈ ਨਹੀਂ, ਮੈਨੂੰ ਜਾਣ ਦੇ ਹੁਣ।
ਹਾਂ, ਜੇ ਹੋਰ ਕੋਈ ਬਾਤ ਘਾਟ ਆ ਹੁਣ ਦੱਸ ਦੇ।
ਨਾ ਨਾ ਬਾਅਦ ਹੀ ਹੈ, ਘਾਟ ਨਹੀਂ ਕੋਈ, ਮੈਨੂੰ ਵਗ ਜਾਂਦੇ ਪੁੱਤ। ਮੈਂ ਤਾਂ ਮੈਂ ਨਹੀਂ ਕਿਸੇ ਨੂੰ ਕੁਛ ਕਹਿੰਦਾ।
ਚੱਲ ਮੁੜ
ਕਿਹੜਾ ਪੱਖਾ ਭੈਣ ਮਰਾਵੇ ਪੱਖਾ, ਮੈਂ ਤਾਂ ਘਰੇ ਜਾਣਾ। ਤੂੰ ਯਾਰ ਟਾਟਾ ਸੋਮਾ ਮੂਹਰੇ ਲਾ ਕੇ ਲਾ ਦੇਣਾ।
ਪੁੱਠਾ ਮੁੜ, ਪੁੱਠਾ ਸਿੱਧਾ ਹੋ ਕੇ।
ਜਾਨਾ ਜਾਨਾ ਭਾਈ ਮੈਂ ਤਾਂ।
ਹਾਂ।
ਲੈ ਕਿਹੜਾ ਵੇਲਾ ਹੋ ਗਿਆ, ਮਰ ਜਾਣੇ ਦਾ ਕਿਤੇ ਉਹੀ ਤਾਂ ਨਹੀਂ ਘੁੱਗਾ ਚਿੱਤ ਕਰਤਾ ਬੁੜੇ ਨੇ, ਹਜੇ ਤੱਕ ਫੋਨ ਨਹੀਂ ਆਇਆ। ਲੈ, ਇਹਦੀ ਤਾਂ ਉਮਰ ਹੀ ਵੱਡੀ ਆ। ਹੈਲੋ।
ਲੈ ਖੰਡ ਜਮਾ ਹੋ ਗਿਆ ਕੰਮ ਤਾਂ, ਲੈ ਜਮਾ ਚੂਨੇ ਚੱਟ ਲਾਤੀ।
ਅੱਛਾ ਬਸ ਠੀਕ ਆ, ਮੈਂ ਤਾਂ ਫਿਕਰ ਕਰੀ ਜਾਂਦੀ ਸੀਗੀ ਵੀ ਇੰਨਾ ਟਾਈਮ ਹੋ ਗਿਆ, ਪਤਾ ਨਹੀਂ ਉਹੀ ਨਾ ਘੁੱਗਾ ਚਿੱਤ ਕਰਤਾ ਵੇ ਬੁੜੇ ਨੇ ਤੇਰਾ।
ਨਾ ਨਾ ਬੁੜਾ ਕਿੱਥੇ, ਬੁੜਾ ਕਿੱਥੇ, ਮੈਂ ਗੱਲਾਂ ਕਿਹੜੀਆਂ ਕਰਦੇ ਆ ਤੂੰ? ਨਾਲੇ ਤੂੰ ਤਾਂ ਜਾਣਦੀ ਆ ਮੇਰੇ ਬਾਰੇ।
ਉਹ ਤਾਂ ਠੀਕ ਆ, ਮੇਰੀ ਗੱਲ ਸੁਣ, ਹੁਣ ਬੁੜਾ ਆਊਗਾ ਨਾ ਘਰੇ, ਮਗਰੀ ਆ ਜੀ।
ਹੈਂ? ਹਾਂ ਹਾਂ, ਮੈਂ ਕੋਈ ਨਾ ਪਿੱਛੇ ਆ ਗਿਆ ਬਸ ਉਹਦੇ।
ਹਾਂ ਪਤਾ ਕੀ ਗੱਲ ਆ, ਲੋਹਾ ਗਰਮ ਆ, ਬਸ ਆ ਕੇ ਸੱਟ ਮਾਰਦੀ, ਕਿਤੇ ਉਹ ਮੁੰਡਾ ਆਪਦੀਆਂ ਗੱਲਾਂ 'ਚ ਨਾ ਲੈ ਲੇ ਉਹਨੂੰ।
ਇਹ ਤਾਂ ਮੇਰੀ ਜ਼ਿੰਮੇਵਾਰੀ ਹੈ, ਇਹ ਤਾਂ ਮੈਂ ਆਪੇ ਸਾਂਭ ਲਊ, ਇਹਦੀ ਨਾ ਕੋਈ ਟੈਨਸ਼ਨ
ਚੱਲ ਠੀਕ ਆ, ਹੁਣ ਫੋਨ ਫਾਨ ਨਾ ਕਰੀਂ ਫਿਰ।
ਨਹੀਂ ਕਰਦਾ।
ਠੀਕ ਆ।
ਸਾਰੀਆਂ ਚਾਲਾਂ ਦਾ ਸੁਣ ਰਿਹਾ, ਮੈਨੂੰ ਪਤਾ ਸੀ ਪਹਿਲੀ।
ਆ ਆ ਆ ਆ ਤੂੰ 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 ਇੱਥੇ ਤੂੰ ਇੱਥੇ ਕੀ ਕਰਦਾ?
ਨਾ ਨਾ ਮਰਵਾਈ ਦਿੰਦੀ ਹੁਣ ਉਹਨੂੰ, ਧਮਕੀਆਂ ਦਵਾਉਣ ਲੱਗੀ, ਕਾਹਨੂੰ ਕਸਰ ਛੱਡਣੀ ਤੀ।
ਆ ਆ ਤੇ ਤੈਨੂੰ ਨਾ ਜ਼ਰੂਰ ਕੋਈ ਗਲਤਫਹਿਮੀ ਹੋਈ ਆ, ਉਹ ਤਾਂ ਮੇਰੇ ਘਰੋਂ ਫੋਨ ਆਇਆ ਸੀ।
ਗਲਤ ਫੈਮਿਲੀ ਨਹੀਂ ਹੋਈ, ਰਿਕਾਰਡਿੰਗ ਇਹਦੀ ਵੀ ਵਿੱਚ ਹੋ ਗਈ ਫੋਨ ਦੇ, ਸਬੂਤ ਮੇਰੇ ਲਵੇ ਦੂਜਾ ਵੀ ਇਕੱਠਾ ਹੋ ਗਿਆ। ਹੁਣ ਨਾਲ ਮੇਰੀ ਇੱਕ ਗੱਲ ਸੁਣ ਲੈ ਧਿਆਨ ਨਾਲ, ਤੇਰੇ ਆਸ਼ਕ ਦੇ ਘਰੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਬੁੜੇ ਨੂੰ ਸਾਰੀ ਗੱਲ ਆਪ ਸਮਝਾ ਦੀ।
ਦੇ- ਦੇ- ਦੇਖ ਦੇਖ ਅਮਨ।
ਇੱਥੇ ਹੀ ਚੁੱਪ ਕਰ ਜਾ, ਜੇ ਜ਼ਿਆਦੇ ਉਹ ਚਾਲਾਂ ਜਿਹੀਆਂ ਖੇਡੀਆਂ ਨਾ ਹੁਣ ਕੋਠੇ ਧੋਕਾ ਦੇ ਦੂੰ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਹੁਣ ਤਾਂ ਗੱਲ ਗੱਲ ਬੁੜੇ ਲਵੇ ਜਾਣੀ ਤੀ, ਹੁਣ ਗੱਲ ਥਾਣੇ 'ਚ ਹੀ ਜਾਊਗੀ, ਸਾਰੀ ਉਮਰ ਜੇਲ੍ਹ 'ਚ ਰਹੋਗੇ।
ਨ- ਨਾ ਨਾ ਅਮਨ, ਅਮਨ ਮੈਂ ਤੇਰੇ ਅੱਗੇ ਨਾ ਹੱਥ ਜੋੜਦੀ ਆ, ਹਾੜੇ ਹਾੜੇ ਕਿਸੇ ਕੋਲ ਕੋਈ ਗੱਲ ਨਾ ਕਰੀ, ਆਹ ਥਾਣੇ 'ਚ ਤਾਂ ਜਮਾ ਹੀ ਨਾ ਕਰੀ। ਜੇ ਤੂੰ ਚਾਹਣਾ ਨਾ ਵੀ ਮੈਂ ਇੱਥੇ ਨਾ ਰਵਾਂ, ਮੈਂ ਵਗ ਜਾਨੀ ਆ ਘਰ ਛੱਡ ਕੇ।
ਆਹੋ ਆਹੋ, ਹੁਣ ਤੂੰ ਤਾਂ ਸਾਰਾ ਖੜਾ ਛਡਾਉਣ ਨੂੰ ਫਿਰਦੀ ਓ ਐ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲੈ, ਮੇਰੇ ਬੁੜੇ ਦੇ ਲਵੇ ਜਾ ਕੇ ਨਾ ਸਾਰੀ ਗੱਲ ਥੱਲੇ ਸਾਂਭ ਲੈ, ਜੇ ਮੇਰਾ ਆਹ ਰਿਸ਼ਤਾ ਟੁੱਟ ਗਿਆ ਨਾ ਫੇਰ ਦੇਖ ਲੈ।
ਲੈ ਆ ਗਿਆ ਡੈਡੀ। ਤੇਰੇ ਆਸ਼ਕ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਮੇਰੇ ਰਿਸ਼ਤੇ ਦੀ ਗੱਲ ਸਾਰੀ ਫਾਈਨਲ ਕਰ ਦੇ।
ਮੈਨੂੰ ਜਾਣ ਤਾਂ ਦੇ ਦੇ, ਫੇਰ ਹੀ ਗੱਲ ਕਰੂੰਗੀ।
ਨਹੀਂ ਸੁੱਤੀ ਪਈ ਦਾ ਗਲ ਦੱਬ ਦੂੰ।
ਮੈਨੂੰ ਨਿਕਲਣ ਤਾਂ ਦੇ ਇੱਥੋਂ।
ਵਗ ਜਾ ਹੁਣ, ਵਗ ਜਾ ਹੁਣ, ਦੇਖੀ ਕੀ ਜਾਨੀ ਐ।